ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ।
ਦੇਖੋ, ਜਿਹੜੀ ਰਾਜਾ ਵੜਿੰਗ ਹੁਣਾਂ ਨੇ ਇਸ ਟਾਈਮ ਤੇ ਆ ਕੇ ਸਟੇਟਮੈਂਟ ਦਿੱਤੀ ਆ, ਉਹ ਮੈਂ ਸਮਝਦਾ ਕਿ ਇੰਨੀ ਉਹ ਮਾੜੀ ਔਰ ਘਟੀਆ ਸੀਗੀ, ਉਹਦੀ ਪਿੱਛੇ ਮਾਨਸਿਕਤਾ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕੀ ਹੈ। ਮੈਂ ਰਾਜਾ ਵੜਿੰਗ ਹੁਣਾਂ ਨੂੰ ਪੁੱਛਣਾ ਚਾਹੁੰਦਾ ਕਿ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਬੱਚਿਆਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਦੀ ਪਾਰਟੀ ਨੇ ਸਾਨੂੰ ਦਿੱਲੀ ਵਿੱਚ ਮਾਰਿਆ ਹੋਵੇ? ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਪੰਜਾਬ ਦੇ ਅੰਦਰ ਸਾਡਾ ਪੱਚੀ ਹਜ਼ਾਰ ਨੌਜਵਾਨ ਝੂਠੇ ਮੁਕਾਬਲਿਆਂ ਵਿੱਚ ਮਾਰਤਾ ਹੋਵੇ? ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਨੇ ਜਸਵੰਤ ਸਿੰਘ ਖਾਲੜਾ ਵਰਗੇ ਉਹਨਾਂ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਨੂੰ ਮਾਰਿਆ ਹੋਵੇ? ਕੀ ਸਾਨੂੰ ਇਹੋ ਜਿਹਾ ਹਿੰਦੁਸਤਾਨ ਚਾਹੀਦਾ? ਮੈਂ ਸਮਝਦਾ ਕਿ ਇਹ ਲੋਕਾਂ ਦੀ ਮਾਨਸਿਕਤਾ ਦੇਖੋ ਕਿਹੋ ਜਿਹੀ ਆ। ਉਹ ਸੋਚਦੇ ਆ ਵੀ ਖਨੀ ਖਾਲਿਸਤਾਨ ਦਾ ਨਾਂ ਲਏ ਤੇ ਅਸੀਂ ਦੋ ਭਾਈਚਾਰਿਆਂ ਦੇ ਵਿੱਚ ਪਾੜ ਪਾ ਕੇ ਵੋਟਾਂ ਦੀ ਪੋਲਰਾਈਜੇਸ਼ਨ ਕਰ ਲਾਂਗੇ। ਸਿਰਫ ਤੇ ਸਿਰਫ ਉਹਨਾਂ ਦੀ ਇੰਨੀ ਮਾਨਸਿਕਤਾ ਆ। ਜਿਹੜੀਆਂ ਉਹ ਗੱਲਾਂ ਕਰਦੇ ਨੇ, ਉਹਨਾਂ ਦੀਆਂ ਗੱਲਾਂ ਬਿਲਕੁਲ ਉਹਨਾਂ ਨੂੰ ਸ਼ਾਇਦ ਅਸੀਂ ਤਾਂ ਜਵਾਬ ਹੀ ਅੱਜ ਹੀ ਹੁਣ ਤੁਹਾਡੇ ਸਾਹਮਣੇ ਦਿੱਤਾ, ਦੇਣਾ ਹੀ ਨਹੀਂ ਸੀ ਚਾਹੁੰਦੇ। ਸੰਗਤ ਨੇ ਏਡੀ ਵੱਡੀ ਪੱਧਰ ਤੇ ਉਹਨਾਂ ਨੂੰ ਜਵਾਬ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਿ ਉਹਨਾਂ ਦੀ ਲੱਗਦਾ ਮੈਨੂੰ ਵੀ ਸ਼ਾਇਦ ਮੰਦਬੁੱਧੀ।
ਜਿਹਦਾ ਪਹਿਲਾ ਹੀ ਪ੍ਰਧਾਨ ਝਬਾਲ ਤੋਂ ਹੋਏ ਆ ਸਰਮੁਖ ਸਿੰਘ ਝਬਾਲ ਜੀ। ਆ ਜਿਹੜੀ ਤਰਨਤਾਰਨ ਦੀ ਜੰਗ ਹੈ, ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੇ ਇੱਥੇ ਇਹੋ ਜਿਹਾ ਫਤਵਾ ਦੇਣਾ ਹੈ, ਕਿਉਂਕਿ ਦਸ ਸਾਲ, ਤਕਰੀਬਨ ਨੌਂ ਸਾਲ ਕਾਂਗਰਸ ਤੇ ਝਾੜੂ ਵਾਲਿਆਂ ਨੇ ਤਬਾਹ ਕਰਤਾ ਪੰਜਾਬ। ਇਲਾਕੇ ਦੇ ਲੋਕ ਤੇ ਪੰਜਾਬ ਦੇ ਲੋਕ ਹੁਣ ਚਾਹੁੰਦੇ ਆ ਵਾਪਸ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜੋ ਬਾਪੂ ਬਾਦਲ ਦੀ ਰਾਜ ਵਿੱਚ, ਸ਼੍ਰੋਮਣੀ ਅਕਾਲੀ ਦਲ ਰਾਜ ਵਿੱਚ ਜੋ ਤਰੱਕੀ, ਜੋ ਅਮਨ ਸ਼ਾਂਤੀ, ਜੋ ਭਾਈਚਾਰਕ ਸਾਂਝ, ਜੋ ਗਰੀਬ ਤੇ ਕਿਸਾਨ ਦੇ ਵਪਾਰੀ ਦੀ ਗੱਲ ਕੀਤੀ ਜਾਂਦੀ ਸੀ, ਉਹ ਸਾਰਾ ਖਤਮ ਹੋ ਗਿਆ। ਸੋ ਲੋਕੀ ਵਾਪਸ ਚਾਹੁੰਦੇ ਆ ਪੰਜਾਬ ਵਿੱਚ ਅਮਨ ਸ਼ਾਂਤੀ ਤੇ ਤਰੱਕੀ।
ਸਰ, ਧਰਮੀ ਫੌਜੀ ਪਰਿਵਾਰ ਕਾਫੀ ਲੋਕ ਸਰਾਹ ਰਹੇ ਨੇ ਕਿ ਵਧੀਆ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ।
ਦੇਖੋ, ਬੜਾ ਨੇਕ ਪਰਿਵਾਰ ਹੈ, ਉਹ ਪਰਿਵਾਰ ਹੈ ਜਿਨੇ ਆਪਣੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਬਰਦਾਸ਼ਤ ਨਹੀਂ ਕਰ ਸਕੇ, ਕੋਈ ਵੀ ਨਹੀਂ ਸਿੱਖ ਕਰ ਸਕਦਾ।
ਬਿਲਕੁਲ
ਪਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਕਾਂਗਰਸ ਵਿੱਚ ਰਹਿ ਕੇ ਸਿੱਖ ਹਲੇ ਵੀ ਇੰਦਰਾ ਗਾਂਧੀ ਨੂੰ ਆਪਣੀ ਮਾਂ ਸਮਝਦੇ ਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?
ਜੀ। ਸਰ, ਕਿਸ ਤਰ੍ਹਾਂ ਦੇਖਦੇ ਜਿਹੜੇ ਖਾਲਿਸਤਾਨ ਬਿਆਨ ਤੇ ਜਿਵੇਂ ਇੰਡੀਆ ਦੀ ਗੱਲ ਕਰਦੇ ਨੇ ਰਾਜਾ ਵੜਿੰਗ ਹੋਣੀ, ਅੱਜ ਵੀ ਉੱਥੇ ਗੱਲ ਕਰ ਰਹੇ ਸੀ।
ਰਾਜਾ ਵੜਿੰਗ ਨੂੰ ਮੈਂ ਪੁੱਛਣਾ ਚਾਹਣਾ ਹੈ ਕਿ ਉਹਨਾਂ ਦੇ ਜਿਹੜਾ ਉਮੀਦਵਾਰ ਹੈ, ਜਿਹੜਾ ਬੁਰਜ ਸਾਹਿਬ ਹੈ, ਉਹਨਾਂ ਦੇ ਪਿਤਾ ਜੇਲ੍ਹ ਕਿਉਂ ਗਏ ਸੀ?
ਜੀ।
ਇੱਥੇ ਪੂਰੇ ਮਾਝੇ ਦੇ ਸਭ ਤੋਂ ਮਸ਼ਹੂਰ ਸਮਗਲਰ ਸੀ ਤੇ ਜ- ਜੇਲ੍ਹ 'ਚ ਹੀ ਉਹਨਾਂ ਦੀ ਡੈਥ ਹੋਈ ਹੈ। ਇਸ ਜਿਹੜੇ ਕਿ ਉਮੀਦਵਾਰ ਦੇ, ਉਹ ਸਭ ਤੋਂ ਵੱਡੇ ਡਰੱਗ ਸਮਗਲਰ ਸੀ ਜਿਨ੍ਹਾਂ ਨੂੰ ਲਗਾਤਾਰ ਇੰਨੇ ਸਾਲ ਜੇਲ੍ਹ 'ਚ ਰਹੇ ਹੈ।
ਜੀ ਜੀ।
ਹੁਣ ਉਸ ਪਰਿਵਾਰ ਨਾਲ ਮੁਕਾਬਲਾ ਧਰਮੀ ਫੌਜੀ ਪਰਿਵਾਰ ਨਾਲ ਕਰਨਾ ਚਾਹੁੰਦੇ ਆ। ਬੜੀ ਸ਼ਰਮ ਹੋਣੀ ਚਾਹੀਦੀ ਹੈ।